ਮਾਤਾ ਜੀ, ਕੀ ਕਹਿਣਾ ਚਾਹੋਗੇ? ਨਾ ਜੋਗੇ ਪਿੰਡ ਵਿੱਚ ਘਟਨਾ ਹੋਈ ਹੈ, ਇੱਕ ਲੜਕੀ 21 ਸਾਲਾਂ ਦੀ ਸੀਗੀ, ਪਿੰਡ ਕਿਸੇ ਤੋਂ ਇੱਥੇ ਆਈ ਹੋਈ ਸੀ ਜੋਗੇ ਨਾ, ਤਾਂ ਖੂਹ ਵਿੱਚ ਡਿੱਗੀ ਹੈ, ਕੀ ਕਾਰਨ ਪਤਾ ਲੱਗਿਆ ਤੁਹਾਨੂੰ?
ਹਾਂਜੀ। ਹਾਂਜੀ, ਇਹ ਜੀ ਮਾਸੀ ਕੋਲੇ ਆਈ ਸੀ ਕੁੜੀ, ਮਾਸੀ ਕੋਲੇ ਆਈ ਸੀ। ਪਹਿਲਾਂ ਆਈਲੈਟਸ ਕਰਿਆ ਸੀ, ਇਹਦੇ ਬੈਂਡ ਨਹੀਂ ਆਈ ਸੀ ਵੀ ਮਾੜੀ ਮੋਟੀ ਤਾਂ ਟੈਨਸ਼ਨ ਜੀ ਹੈਗੀ ਸੀ। 3 ਦਿਨ ਹੋਏ ਸੀ ਆਈ ਨੂੰ। ਮਾਸੀ ਕੋਲੇ ਆਈ ਸੀ। ਮਾਸੀ ਐਵੇਂ ਕਹਿੰਦੀ ਗਰੀਬ ਆ ਵਿਚਾਰੇ, ਰਾਈ ਆ ਇਹ, ਜਿਹੜੇ ਮੁਸਲਮਾਨ ਰਾਈ ਹੁੰਦੇ ਆ। ਇਹ ਗਈ ਸੀ ਕੁੜੀ ਪੋਚੇ ਲਾਉਣ, ਮਾਸੀ ਤਾਂ ਉਹਨੇ ਸਬਜ਼ੀ ਵੀ ਬਣਾਈ ਹੈ, ਰੋਟੀ ਵੀ ਬਣਾਈ ਹੈ ਕੁੜੀ ਨੇ। ਉਹ ਤੋਂ ਬਾਅਦ ਜਵਾਕਾਂ ਨੂੰ ਕਹਿੰਦੀ ਆਪਾਂ ਇੱਧਰ ਦੇਖੀਏ ਹੈਂ।
ਪਿੱਛੇ ਖੂਹ ਬਣਿਆ ਹੋਇਆ ਹੈ
ਹਾਂ, ਖੂਹ ਬਣਿਆ। ਖੂਹ ਤਾਂ ਬਈ ਇਹ 40-50 ਸਾਲ ਦਾ ਹੀ ਹੈ। ਇਹਨਾਂ ਨੇ ਪੰਚਾਇਤ ਸਾਡੇ ਆ ਕੇ ਵੋਟਾਂ ਹੀ ਪਾਈਆਂ, ਅਸੀਂ ਪਵਾਈਆਂ ਵੋਟਾਂ ਕਹਿ ਕੇ ਤੁਹਾਡਾ ਖੂਹ। ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਮੈਂਬਰ ਨੇ।
ਵੀ ਇਹਨੂੰ ਬੰਦ ਕੀਤਾ ਜਾਵੇ।
ਹਾਂ, ਵੀ ਕੇਰਾ ਬਦਬਾ ਕੇ ਜਾਲ ਜੂਲ ਪਾ ਦਿਓ, ਸਮਝ ਲਾ।
ਹਾਂ,
ਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਜਵਾਕ ਭਾਈ ਦੋ ਕੁੜੀਆਂ ਪਰਲੇ ਘਰ ਵਾਲਿਆਂ ਦੇ ਵੀ, ਇਹਨਾਂ ਦੇ ਜਵਾਕ ਸਾਰੇ ਇਹਨਾਂ ਇੱਥੇ ਹੈ, ਨਿੱਕੇ ਨਿੱਕੇ ਜਵਾਕ ਆ ਇਹਨਾਂ ਦੇ। ਅੱਛਾ, ਇਹਨਾਂ ਦੀ ਗੱਲ ਸੁਣੀ।
21 ਸਾਲ ਦੀ ਸੀ। ਹਾਂ, ਤੇ
ਖੂਹ ਦੇਖਦੀ ਸੀ ਉਹਦਾ ਹੀ ਤਿਲਕ ਤੁਲਕ ਗਈ, ਘਰੇ ਨਹੀਂ ਸੀ ਮੈਂ।
ਤੁਸੀਂ ਆਏ ਨਹੀਂ ਸੀ ਘਰੇ?
ਮੈਂ ਤਾਂ ਕੰਮ ਕਰਨ ਗਈ ਸੀ।
ਅੱਛਾ, ਤਾਂ ਕਿਵੇਂ ਪਤਾ ਲੱਗਾ ਤੁਹਾਨੂੰ ਜਦੋਂ ਤੁਸੀਂ ਨਾ ਵੀ ਆਹ ਗੱਲ ਹੋਈ ਹੈ?
ਸਾਨੂੰ ਬੱਚਿਆਂ ਨੇ ਦੱਸਿਆ ਜੀ।
ਇਹ ਬੱਚੇ ਹੈਗੇ ਸੀ ਮੌਕੇ ਤੇ?
ਹਾਂਜੀ।
ਹਾਂ, ਤੇ ਕਿੱਥੋਂ ਪਹੁੰਚੀ ਸੀ ਲੜਕੀ ਆਪਣੀ ਇਹ?
ਕਿਸ਼ਨਪੁਰੇ ਤੋਂ ਸੀ, ਮੋਗੇ ਜ਼ਿਲ੍ਹੇ ਤੋਂ।
ਸੋਡੀ ਕੀ ਲੱਗਦੀ ਸੀ?
ਭਾਣਜੀ ਸੀ।
ਕਿੰਨੇ ਦਿਨ ਪਹਿਲਾਂ ਇੱਥੇ ਆਈ ਸੀਗੀ ਇਹ?
3 ਦਿਨ ਹੀ ਹੋਏ ਸੀ।
ਬਾਈ ਜੀ, ਐਵੇਂ ਆਪਣੇ ਮਗਰ ਨਾ ਖੂਹ ਹੈ ਪਿੱਛੇ, ਤੁਸੀਂ ਕਿਹਾ ਨਹੀਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਵੀ ਕੋਈ ਬੱਚੇ ਦਾ ਨੁਕਸਾਨ ਹੋ ਸਕਦਾ ਨਾ? ਅੱਜ ਉਹੀ ਗੱਲ ਹੋ ਗਈ।
ਕਿਹਾ ਜੀ, ਬਹੁਤ ਬਹੁਤ ਕਿਹਾ, ਕੋਈ ਨਹੀਂ ਗੱਲ ਸੁਣਦਾ।
ਤਾਂ ਹੁਣ ਕੀ ਇੱਥੇ ਜਿਹੜਾ ਸਾਰੇ ਪ੍ਰਸ਼ਾਸਨ ਪਹੁੰਚ ਗਿਆ ਨਾ, ਆ ਚੁੱਕੇ ਨੇ ਸਾਰੇ ਅਫਸਰ, ਆਪਾਂ ਕਹਿ ਦਈਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਜੇ ਇਹੀ ਗੱਲਾਂ ਪਹਿਲਾਂ ਕਰ ਲੈਂਦੇ ਤਾਂ ਮਾਪੇ ਨੂੰ ਇਤਲਾਹ ਦੇ ਦਿੱਤੀ ਜਿਹੜੇ ਪਿੰਡ ਸੀਗੇ ਇਹਨਾਂ ਦੇ ਇੱਥੇ।
ਹਾਂਜੀ ਹਾਂਜੀ।
ਕੀ ਕਰਦੀ ਸੀ ਲੜਕੀ ਇਹ?
ਇਹ ਪਹਿਲਾਂ ਆਈਲੈਟਸ ਕਰਕੇ ਹਟੀ ਸੀ, ਬੈਂਡ ਘੱਟ ਸੀ, ਦਿਮਾਗੀ ਟੈਨਸ਼ਨ ਜੀ ਵੀ ਸੀ ਮਾੜੀ ਥੋੜ੍ਹੀ ਜਿਹੀ, ਤਾਂ ਕਰਕੇ ਇੱਥੇ ਛੱਡ।
ਅੱਛਾ, ਤੁਸੀਂ ਕਿੱਥੇ ਕੰਮ ਕੁਮ ਕਰਨ ਲੱਗ ਗਏ?
ਇੱਥੇ ਗੁਆਂਢੀਆਂ ਦੀ ਸੀ ਕੋਲ ਹੀ ਘਰੇ।